ਮੈਂ ਲਵਾਨਾ।
ਬਹੁਤ ਚੰਗਾ ਕੰਮ ਕਰਦਾ।
ਤੁਹਾਡੇ ਤਾਂ ਆਉਣ ਦੀ ਬੜੀ ਖੁਸ਼ੀ ਹੈ ਜੀ, ਤੁਸੀਂ ਆਏ ਹੋ।
ਮਿਹਰਬਾਨੀ।
ਇਹ ਦੇਖੋ, ਖੁਦ ਪੇਸ਼ੈਂਟ ਨੇ ਵਿਚਾਰੇ ਤੇ ਆਪਣੀ ਕਿਰਤ ਕਮਾਈ ਚੋਂ ਲੈ ਕੇ ਆਏ ਨੇ। ਤੁਸੀਂ ਕਿੱਥੋਂ ਆਏ ਹੋ ਜੀ?
ਮੈਂ ਲੀਫੋਰ ਫੈਕਟਰੀ ਹੈ ਨਾ, ਧਾਂਦਰਾ ਰੋਡ।
ਹਾਂਜੀ। ਵਾਹਿਗੁਰੂ ਵਾਹਿਗੁਰੂ।
ਆ ਮਾੜੀ ਜਿਹੀ ਮੈਂ ਜਾਣਾ, ਮੈਂ ਬਹੁਤ ਚੰਗਾ ਕੰਮ ਕਰਦਾ।
ਮੈਂ ਲਵਾਨਾ ਜੀ, ਲਵਾਨਾ। ਤੁਸੀਂ ਆਸ਼ੀਰਵਾਦ ਦਿਓ ਆਪਣਾ। ਤੁਸੀਂ, ਮੈਂ ਲਵਾਨਾ ਤੁਹਾਡਾ। ਤੁਸੀਂ ਕੀ ਕੰਮ ਕਰਦੇ ਹੋ?
ਮੈਨੂੰ ਨਾ ਵਿਹਲਾ ਹੀ ਮੈਂ ਤਾਂ।
ਅੱਛਾ ਜੀ, ਬੜਾ ਧੰਨਵਾਦ ਜੀ।
ਆਹ ਫੜੋ ਸਹੀ ਲਵਾ।
ਮੈਂ ਲਵਾਨਾ ਜੀ, ਲਵਾਨਾ ਤੁਹਾਡੇ। ਸਿੱਧੇ ਆ ਜਾਓ, ਆ ਜਾਓ, ਮੈਂ ਸਿੱਧੀ ਲਓ।
ਮੈਂ ਜਾਣਾ, ਮੈਨੂੰ ਨਾ
ਆ ਜਾਓ, ਆ ਜਾਓ ਬਾਪੂ ਜੀ, ਆ ਜਾਓ। ਤੁਹਾਡੇ ਤਾਂ ਆਉਣ ਦੀ ਬੜੀ ਖੁਸ਼ੀ ਹੈ ਜੀ, ਤੁਸੀਂ ਆਏ ਹੋ, ਆਪਣੀ ਕਿਰਤ ਕਮਾਈ ਚੋਂ ਲੈ ਕੇ ਆਏ ਹੋ, ਬੜਾ ਧੰਨਵਾਦ।
ਮਿਹਰਬਾਨੀ ਤੁਹਾਡੀ। ਹਾਂਜੀ।
ਤੁਹਾਡੇ ਹੱਥ ਨੂੰ ਕੀ ਹੋਇਆ ਅੰਕਲ?
ਇਹ ਤਾਂ ਮੈਂ ਡਿੱਗ ਪਿਆ ਸੀ, ਤੂੰ ਨਾੜ ਨੱਪੀ ਗਈ।
ਅੱਛਾ ਜੀ, ਉਹ ਕਿਤੋਂ ਇਲਾਜ ਕਰਾਇਆ ਆਪਣਾ?
ਨਹੀਂ ਕਰਾਇਆ ਨਹੀਂ।
ਕਰਾ ਲਓ।
ਨਹੀਂ, ਉਹ ਦਵਾਈ ਖਾਈ ਦੀ ਨਾ, ਕੋਈ ਕਹਿੰਦੇ ਗਰੰਟੀ ਕੋਈ ਨਹੀਂ।
ਤੁਸੀਂ ਸਾਡੇ ਕਹਿਣ ਤੇ ਨਾ ਇੱਕ ਵਾਰੀ ਡਾਕਟਰ ਕੋਲ ਜਾਓ, ਅਸੀਂ ਕੋਸ਼ਿਸ਼ ਕਰਦੇ ਹਾਂ ਫਿਜ਼ੀਓਥੈਰੇਪੀ ਨਾਲ ਤੁਹਾਡਾ ਹੱਥ ਠੀਕ ਕਰਾ ਦਈਏ।
ਅੱਛਾ। ਇਹ ਉਦੋਂ ਹੀ ਵਿੰਗਾ ਹੋਇਆ, 10-15 ਸਾਲ ਹੋ ਗਏ।
ਹੋਰ ਕੋਸ਼ਿਸ਼ ਕਰਦੇ ਹਾਂ ਜੀ, ਸਾਨੂੰ ਸੇਵਾ ਦਾ ਮੌਕਾ ਦਿਓ। ਇਹਨਾਂ ਦਾ ਨਾਲੇ ਇਹਨਾਂ ਦੀ ਦੁਆਵਾਂ ਵੀ ਕੰਮ ਆਉਣਗੀਆਂ ਜੀ ਨਾਲੇ। ਇਹ ਦੇਖੋ, ਖੁਦ ਪੇਸ਼ੈਂਟ ਨੇ ਵਿਚਾਰੇ ਤੇ ਆਪਣੀ ਕਿਰਤ ਕਮਾਈ ਚੋਂ ਲੈ ਕੇ ਆਏ ਨੇ 500 ਰੁਪਏ ਇਹਨਾਂ ਦੀਆਂ।
ਚੰਗਾ।
ਨਹੀਂ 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 ਅੰਕਲ, ਤੁਸੀਂ ਆਸ਼ੀਰਵਾਦ ਦਿਓ ਜੀ, ਬਹੁਤ ਧੰਨਵਾਦ। ਇਹਨਾਂ ਵਾਸਤੇ ਦੁਆ ਮੰਗਿਓ ਤੁਸੀਂ। ਅੰਕਲ ਨੂੰ ਨਾ ਫਿਜ਼ੀਓਥੈਰੇਪੀ ਦਾ ਇੱਕ ਵਾਰੀ ਸਮਝਾਓ। ਇੱਕ ਵਾਰੀ ਜੇ ਹੋ ਸਕਦਾ
ਹਾਂਜੀ, ਮੈਂ ਸਮਝਾਉਂਦਾ।
ਇਹ ਨਾ ਉਂਗਲਾਂ ਵਿੰਗੀਆਂ ਹੋ ਗਈਆਂ, ਡਿੱਗਿਆ ਸੀ ਮੈਂ ਸਕੂਟਰ ਤੋਂ
ਅੰਕਲ ਜੀ ਦਾ ਠੀਕ ਕਰਾਓ ਜੇ ਹੋ ਸਕਦਾ, ਹਨਾ।
ਠੀਕ ਹੈ ਜੀ।
ਤੇ ਉਦੋਂ ਦੀਆਂ ਹੋ ਗਈਆਂ, ਸਾਲ ਕੁ ਬਾਅਦ ਹੋ ਗਈਆਂ।
ਡਾਕਟਰ ਧੀਰਜ ਕੋਲ ਹੀ ਭੇਜ ਦਿਓ ਭਾਵੇਂ
ਮੈਂ ਸਮਝਾਉਂਦਾ ਅੰਕਲ, ਤੁਸੀਂ
ਹੁਣੀ ਅੰਕਲ।
ਅੱਛਾ, ਇੱਕ ਮੇਰੀ ਰਿਕੁਐਸਟ ਹੈ, ਮੇਰੇ ਘਰ ਦੇ ਉਹਨਾਂ ਦੇ ਚੂਕਣੇ ਦਾ ਆਪਰੇਸ਼ਨ ਹੋਣਾ।
ਹਾਂਜੀ। ਅੱਛਾ ਜੀ,
ਅਸੀਂ ਗਏ ਸੀ ਰਾੜਾ ਸਾਹਿਬ, ਉਹਨਾਂ ਪੈਸੇ ਮੰਗ ਲਏ ਸਾਡੇ ਕੋਲ, ਉਹ ਕਾਰਡ ਜਿਹਾ ਚੱਲਿਆ ਨਹੀਂ, ਸਾਡੇ ਕੋਲ ਹੈ ਨਹੀਂ ਪੈਸੇ।
ਅਸੀਂ ਕਰਾ ਦਾਂਗੇ, ਤੁਸੀਂ ਲਿਆਓ, ਅਸੀਂ ਕਾਰਡ ਤੇ ਕਰਾ ਦਾਂਗੇ। ਅਸੀਂ ਕਰਾ ਦਾਂਗੇ, ਕਾਰਡ ਤੇ ਫ੍ਰੀ ਕਰਾ ਦਾਂਗੇ।
ਨਹੀਂ, 5-10 ਹਜ਼ਾਰ ਤਾਂ ਅਸੀਂ ਲਾ ਦਿਆਂਗੇ।
ਨਹੀਂ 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 ਅੰਕਲ, ਉਹ ਕਾਰਡ ਤੇ ਫ੍ਰੀ ਹੋ ਜਾਏਗਾ। ਤੁਸੀਂ ਕਾਰਡ ਹੈਗਾ ਆਯੁਸ਼ਮਾਨ ਕਾਰਡ?
ਉਹ ਕਹਿੰਦੇ ਚੱਲਦਾ ਨਹੀਂ ਹੈਗਾ।
ਅਸੀਂ ਚਲਵਾਵਾਂਗੇ, ਤੁਸੀਂ ਲੈ ਕੇ ਹੈਗਾ, ਤੁਸੀਂ ਲੈ ਕੇ ਆਓ, ਚਲਵਾਵਾਂਗੇ।
ਅੱਛਾ।
ਤੁਸੀਂ ਲੈ ਕੇ ਆਓ। ਆ ਜਾਓ, ਆ ਜਾਓ, ਬੈਠੋ। ਤੁਸੀਂ ਕਿੱਥੋਂ ਆਏ ਹੋ ਜੀ?
ਮੈਂ ਲੀਫੋਰ ਫੈਕਟਰੀ ਹੈ ਨਾ, ਧਾਂਦਰਾ ਰੋਡ।
ਹਾਂਜੀ। ਵਾਹਿਗੁਰੂ ਵਾਹਿਗੁਰੂ।
ਆ ਮਾੜੀ ਜਿਹੀ ਸੇਵਾ।
ਮੈਂ ਲਵਾਨਾ ਜੀ, ਲਵਾਨਾ। ਤੁਸੀਂ ਆਸ਼ੀਰਵਾਦ ਦਿਓ ਆਪਣਾ।
ਮੈਂ ਜਾਣਾ, ਮੈਂ ਬਹੁਤ ਚੰਗਾ ਕੰਮ ਕਰਦਾ।
ਤੁਸੀਂ, ਮੈਂ ਲਵਾਨਾ ਤੁਹਾਡਾ। ਤੁਸੀਂ ਕੀ ਕੰਮ ਕਰਦੇ ਹੋ?
ਮੈਨੂੰ ਨਾ ਵਿਹਲਾ ਹੀ ਮੈਂ ਤਾਂ।
ਅੱਛਾ ਜੀ, ਬੜਾ ਧੰਨਵਾਦ ਜੀ।
ਆਹ ਫੜੋ ਸਹੀ ਲਵਾ।
ਮੈਂ ਲਵਾਨਾ ਜੀ, ਲਵਾਨਾ ਤੁਹਾਡੇ। ਸਿੱਧੇ ਆ ਜਾਓ, ਆ ਜਾਓ, ਮੈਂ ਸਿੱਧੀ ਲਓ।
ਮੈਂ ਜਾਣਾ, ਮੈਨੂੰ ਨਾ
ਆ ਜਾਓ, ਆ ਜਾਓ ਬਾਪੂ ਜੀ, ਆ ਜਾਓ। ਤੁਹਾਡੇ ਤਾਂ ਆਉਣ ਦੀ ਬੜੀ ਖੁਸ਼ੀ ਹੈ ਜੀ, ਤੁਸੀਂ ਆਏ ਹੋ, ਆਪਣੀ ਕਿਰਤ ਕਮਾਈ ਚੋਂ ਲੈ ਕੇ ਆਏ ਹੋ, ਬੜਾ ਧੰਨਵਾਦ।
ਮਿਹਰਬਾਨੀ ਤੁਹਾਡੀ। ਹਾਂਜੀ।
ਤੁਹਾਡੇ ਹੱਥ ਨੂੰ ਕੀ ਹੋਇਆ ਅੰਕਲ?
ਇਹ ਤਾਂ ਮੈਂ ਡਿੱਗ ਪਿਆ ਸੀ, ਤੂੰ ਨਾੜ ਨੱਪੀ ਗਈ।
ਅੱਛਾ ਜੀ, ਉਹ ਕਿਤੋਂ ਇਲਾਜ ਕਰਾਇਆ ਆਪਣਾ?
ਨਹੀਂ ਕਰਾਇਆ ਨਹੀਂ।
ਕਰਾ ਲਓ।
ਨਹੀਂ, ਉਹ ਦਵਾਈ ਖਾਈ ਦੀ ਨਾ, ਕੋਈ ਕਹਿੰਦੇ ਗਰੰਟੀ ਕੋਈ ਨਹੀਂ।
ਤੁਸੀਂ ਸਾਡੇ ਕਹਿਣ ਤੇ ਨਾ ਇੱਕ ਵਾਰੀ ਡਾਕਟਰ ਕੋਲ ਜਾਓ, ਅਸੀਂ ਕੋਸ਼ਿਸ਼ ਕਰਦੇ ਹਾਂ ਫਿਜ਼ੀਓਥੈਰੇਪੀ ਨਾਲ ਤੁਹਾਡਾ ਹੱਥ ਠੀਕ ਕਰਾ ਦਈਏ।
ਅੱਛਾ। ਇਹ ਉਦੋਂ ਹੀ ਵਿੰਗਾ ਹੋਇਆ, 10-15 ਸਾਲ ਹੋ ਗਏ।
ਹੋਰ ਕੋਸ਼ਿਸ਼ ਕਰਦੇ ਹਾਂ ਜੀ, ਸਾਨੂੰ ਸੇਵਾ ਦਾ ਮੌਕਾ ਦਿਓ। ਇਹਨਾਂ ਦਾ ਨਾਲੇ ਇਹਨਾਂ ਦੀ ਦੁਆਵਾਂ ਵੀ ਕੰਮ ਆਉਣਗੀਆਂ ਜੀ ਨਾਲੇ। ਇਹ ਦੇਖੋ, ਖੁਦ ਪੇਸ਼ੈਂਟ ਨੇ ਵਿਚਾਰੇ ਤੇ ਆਪਣੀ ਕਿਰਤ ਕਮਾਈ ਚੋਂ ਲੈ ਕੇ ਆਏ ਨੇ 500 ਰੁਪਏ ਇਹਨਾਂ ਦੀਆਂ।
ਚੰਗਾ।
ਨਹੀਂ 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 ਅੰਕਲ, ਤੁਸੀਂ ਆਸ਼ੀਰਵਾਦ ਦਿਓ ਜੀ, ਬਹੁਤ ਧੰਨਵਾਦ। ਇਹਨਾਂ ਵਾਸਤੇ ਦੁਆ ਮੰਗਿਓ ਤੁਸੀਂ। ਅੰਕਲ ਨੂੰ ਨਾ ਫਿਜ਼ੀਓਥੈਰੇਪੀ ਦਾ ਇੱਕ ਵਾਰੀ ਸਮਝਾਓ। ਇੱਕ ਵਾਰੀ ਜੇ ਹੋ ਸਕਦਾ
ਹਾਂਜੀ, ਮੈਂ ਸਮਝਾਉਂਦਾ।
ਇਹ ਨਾ ਉਂਗਲਾਂ ਵਿੰਗੀਆਂ ਹੋ ਗਈਆਂ, ਡਿੱਗਿਆ ਸੀ ਮੈਂ ਸਕੂਟਰ ਤੋਂ
ਅੰਕਲ ਜੀ ਦਾ ਠੀਕ ਕਰਾਓ ਜੇ ਹੋ ਸਕਦਾ, ਹਨਾ।
ਠੀਕ ਹੈ ਜੀ।
ਤੇ ਉਦੋਂ ਦੀਆਂ ਹੋ ਗਈਆਂ, ਸਾਲ ਕੁ ਬਾਅਦ ਹੋ ਗਈਆਂ।
ਡਾਕਟਰ ਧੀਰਜ ਕੋਲ ਹੀ ਭੇਜ ਦਿਓ ਭਾਵੇਂ
ਮੈਂ ਸਮਝਾਉਂਦਾ ਅੰਕਲ, ਤੁਸੀਂ।
ਹੁਣੀ ਅੰਕਲ।
ਅੱਛਾ, ਇੱਕ ਮੇਰੀ ਰਿਕੁਐਸਟ ਹੈ, ਮੇਰੇ ਘਰ ਦੇ ਉਹਨਾਂ ਦੇ ਚੂਕਣੇ ਦਾ ਆਪਰੇਸ਼ਨ ਹੋਣਾ।
ਹਾਂਜੀ। ਅੱਛਾ ਜੀ,
ਅਸੀਂ ਗਏ ਸੀ ਰਾੜਾ ਸਾਹਿਬ, ਉਹਨਾਂ ਪੈਸੇ ਮੰਗ ਲਏ ਸਾਡੇ ਕੋਲ, ਉਹ ਕਾਰਡ ਜਿਹਾ ਚੱਲਿਆ ਨਹੀਂ, ਸਾਡੇ ਕੋਲ ਹੈ ਨਹੀਂ ਪੈਸੇ।
ਅਸੀਂ ਕਰਾ ਦਾਂਗੇ, ਤੁਸੀਂ ਲਿਆਓ, ਅਸੀਂ ਕਾਰਡ ਤੇ ਕਰਾ ਦਾਂਗੇ। ਅਸੀਂ ਕਰਾ ਦਾਂਗੇ, ਕਾਰਡ ਤੇ ਫ੍ਰੀ ਕਰਾ ਦਾਂਗੇ।
ਨਹੀਂ, 5-10 ਹਜ਼ਾਰ ਤਾਂ ਅਸੀਂ ਲਾ ਦਿਆਂਗੇ।
ਨਹੀਂ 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 ਅੰਕਲ, ਉਹ ਕਾਰਡ ਤੇ ਫ੍ਰੀ ਹੋ ਜਾਏਗਾ। ਤੁਸੀਂ ਕਾਰਡ ਹੈਗਾ ਆਯੁਸ਼ਮਾਨ ਕਾਰਡ?
ਉਹ ਕਹਿੰਦੇ ਚੱਲਦਾ ਨਹੀਂ ਹੈਗਾ।
ਅਸੀਂ ਚਲਵਾਵਾਂਗੇ, ਤੁਸੀਂ ਲੈ ਕੇ ਹੈਗਾ, ਤੁਸੀਂ ਲੈ ਕੇ ਆਓ, ਚਲਵਾਵਾਂਗੇ।
ਅੱਛਾ।
ਤੁਸੀਂ ਲੈ ਕੇ ਆਓ। ਆ ਜਾਓ, ਆ ਜਾਓ, ਬੈਠੋ।